ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪਿਛਲੇ ਦਿਨੀ ਇੱਕ ਬਹੁਤ ਹੀ ਜਿਹੜੀ ਹੈ ਖਬਰ ਹਰ ਇੱਕ ਨਿਊਜ਼ ਚੈਨਲ ਤੇ ਤੁਹਾਨੂੰ ਸੁਣਨ ਨੂੰ ਮਿਲੀ, ਹਰ ਇੱਕ ਸੋਸ਼ਲ ਮੀਡੀਆ ਤੇ ਉਸ ਖਬਰ ਨੇ ਹਰ ਇੱਕ ਮਾਂ ਦੇ, ਪਿਤਾ ਦੇ, ਹਰ ਇੱਕ ਦੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ, ਜੋ ਇੱਕ ਘਟੀਆ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਜਿਹੜਾ ਹੈ ਪਤੀ ਦਾ ਕਤਲ ਕਰਵਾ ਦਿੱਤਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਜੀ Faridkot ਤੋਂ ਇੱਕ ਬਹੁਤ ਹੀ ਘਟੀਆ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆਈ ਕਿ ਪਤਨੀ ਨੇ ਆਪਣੇ ਪਤੀ ਨੂੰ ਜਿਹੜਾ ਹੈ ਮਰਵਾ ਦਿੱਤਾ ਤੇ ਉਹ ਪਤੀ ਤੜਪ ਤੜਪ ਕੇ ਮਰ ਗਿਆ। ਯਾਨੀ ਕਿ ਆਪਣੇ ਆਸ਼ਿਕ ਨਾਲ ਰੰਗ ਰਲੀਆਂ ਮਨਾਉਂਦੇ ਹੋਏ ਉਹਨੂੰ ਰੰਗੇ ਹੱਥੀਂ ਫੜਿਆ ਗਿਆ ਤੇ ਉਸ ਤੋਂ ਬਾਅਦ ਉਸ ਪਤੀ ਦੀ ਜਿਹੜੀ ਹੈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਸ ਪਤਨੀ ਤੇ ਉਸ ਆਸ਼ਿਕ ਵੱਲੋਂ। ਤੁਹਾਨੂੰ ਦੱਸ ਦਈਏ ਕਿ ਉਹਦੇ ਵਿੱਚ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਜਿਹੜੇ ਨੇ ਉਸ ਮੁੰਡੇ ਦੇ ਹੱਕ ਦੇ ਵਿੱਚ ਵੀ ਆਏ, ਉਹਦਾ ਆਪਣਾ ਪਰਿਵਾਰ, ਉਹਦੇ ਸੱਜਣ ਸਾਥੀ, ਉਹਦੇ ਪਿੰਡ ਦੇ ਲੋਕ। ਇਨਸਾਫ ਮੰਗਿਆ ਜਾ ਰਿਹਾ ਹੈ, ਲੇਕਿਨ ਇਨਸਾਫ ਦੀ ਮੰਗ ਜਿਹੜੀ ਹੈ ਕਿੰਨੀ ਕੁ ਕਿੱਥੇ ਪਹੁੰਚੀ ਹੈ, ਉਸ ਬਾਰੇ ਗੱਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਹੁਣ ਸੂਤਰਾਂ ਤੋਂ ਬਣਦੀ ਇੱਕ ਜਾਣਕਾਰੀ ਹੋਰ ਸਾਹਮਣੇ ਆਈ ਹੈ ਕਿ ਜਿਸ ਪਤਨੀ ਨੇ ਆਪਣੇ ਪਤੀ ਨੂੰ ਜਿਹੜਾ ਹੈ ਮੌਤ ਦੇ ਘਾਟ ਉਤਾਰਿਆ ਸੀ ਆਪਣੇ ਬੁਆਏਫ੍ਰੈਂਡ ਦੇ ਨਾਲ ਰਲ ਕੇ, ਉਸ ਘੋਟਾਲੇ ਦੇ ਵਿੱਚ ਇੱਕ ਨਵਾਂ ਮੋੜ, ਯਾਨੀ ਕਿ ਇੱਕ ਨਵਾਂ ਮੋੜ ਉਸ ਖਬਰ ਨੇ ਪਕੜਿਆ ਹੈ, ਨਵਾਂ ਮੋੜ ਦੀ ਪਕੜ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ Faridkot ਵਿੱਚ ਪਤੀ ਦੀ ਹੱਤਿਆ ਦੇ ਮਾਮਲੇ ਵਿੱਚ ਪੁਲਿਸ ਜਾਂਚ ਵਿੱਚ ਇੱਕ ਨਵਾਂ ਖੁਲਾਸਾ ਹੋਇਆ ਹੈ। ਜ਼ਹਿਰ ਦਾ ਅਸਰ ਨਾ ਹੋਣ ਤੇ ਪਤਨੀ ਨੇ ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਪਤੀ ਦਾ ਗਲਾ ਦਬਾ ਦਿੱਤਾ ਤੇ ਉਸ ਤੋਂ ਬਾਅਦ ਉਸਦੀ ਹੱਤਿਆ ਕਰ ਦਿੱਤੀ। ਇਹ ਖੁਲਾਸਾ ਪੋਸਟਮਾਰਟਮ ਰਿਪੋਰਟ ਤੋਂ ਹੋਇਆ। ਪੁਲਿਸ ਦੇ ਅਨੁਸਾਰ ਜਿਹੜੀ ਪਤਨੀ ਹੈ, ਉਹਨੇ ਪਤੀ ਗੁਰਿੰਦਰ ਸਿੰਘ ਦੇ ਹੱਥ ਫੜ ਕੇ ਬੁਆਏਫ੍ਰੈਂਡ ਦੇ ਪਿੱਛੋਂ ਉਹਦੇ ਬਾਂਹ ਨਾਲ ਜਕੜ ਕੇ ਗਲਾ ਦਬਾ ਦਿੱਤਾ। ਇਸ ਦੌਰਾਨ ਪਤੀ ਤੜਪਦੇ ਹੋਏ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਰੁਪਿੰਦਰ ਨੇ ਨਹੀਂ ਛੱਡਿਆ। ਜਿਵੇਂ ਕਿ ਪਤਨੀ ਨੇ ਪਹਿਲਾਂ ਹੀ ਉਸ ਨੂੰ ਜ਼ਹਿਰ ਦੇ ਦਿੱਤਾ ਸੀ, ਜਿਸ ਦਾ ਅਸਰ ਪਤੀ ਉੱਤੇ ਹੋਇਆ ਤੇ ਉਸ ਕਾਰਨ ਜ਼ਿਆਦਾਤਰ ਤਾਕਤ ਨਾ ਮਿਲੀ। ਪੋਸਟਮਾਰਟਮ ਤੋਂ ਇਹ ਵੀ ਪਤਾ ਲੱਗਾ ਕਿ ਗੁਰਿੰਦਰ ਦੀ ਮੌਤ ਸਾਹ ਬੰਦ ਹੋਣ ਕਾਰਨ ਹੋਈ ਹੈ।
ਇਸ ਤੋਂ ਇਲਾਵਾ ਗੁਰਿੰਦਰ ਨਾਲ ਪਤੀ ਰੁਪਿੰਦਰ ਅਤੇ ਬੁਆਏਫ੍ਰੈਂਡ ਹਰਕਵਲ ਨੇ ਵੀ ਕੁੱਟਮਾਰ ਕੀਤੀ। ਪਤੀ ਦੇ ਸਰੀਰ ਤੇ ਦਸ ਤੋਂ ਬਾਰਾਂ ਜ਼ਖਮਾਂ ਦੇ ਨਿਸ਼ਾਨ ਮਿਲੇ। ਕਤਲ ਦੇ ਬਾਅਦ ਬੁਆਏਫ੍ਰੈਂਡ ਆਪਣੇ ਦੋਸਤਾਂ ਦੇ ਨਾਲ ਚੰਡੀਗੜ੍ਹ ਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਵਜ੍ਹਾ ਕਰਕੇ ਬੁਆਏਫ੍ਰੈਂਡ ਨੇ ਜਿਹੜਾ ਹੈ ਸਰੈਂਡਰ ਕੀਤਾ। ਪੁਲਿਸ ਦੇ ਅਨੁਸਾਰ Faridkot ਦੇ ਪਿੰਡ ਸੁੱਖਣਵਾਲਾ ਵਿੱਚ ਹੋਏ ਕਤਲ ਵਿੱਚ ਸ਼ਾਮਲ ਬੁਆਏਫ੍ਰੈਂਡ ਹਰਕਵਲ ਆਪਣੀ ਡੱਬਵਾਲੀ ਦੇ ਰਹਿਣ ਵਾਲੇ ਦੋਸਤ ਵਿਸ਼ਵਜੀਤ ਦੇ ਘਰ ਜਿਹੜਾ ਹੈ ਸਿੱਧਾ ਚੰਡੀਗੜ੍ਹ ਭੱਜ ਗਿਆ। ਇਸ ਤੋਂ ਉਸਦੀ ਪਤਨੀ ਯੋਜਨਾ ਮੁੰਬਈ ਜਾਣ ਦੀ ਸੀ। ਇਸ ਦੇ ਉਪਰੰਤ ਘਰੋਂ ਪਤਾ ਚੱਲਿਆ ਕਿ ਪੁਲਿਸ ਘਰ ਪਹੁੰਚੀ ਅਤੇ ਉਸ ਨੂੰ ਸਾਥ ਦੇ ਲੈ ਗਈ। ਤਦ ਤੱਕ ਉਸਨੇ ਅਦਾਲਤ ਵਿੱਚ ਸਰੈਂਡਰ ਕੀਤਾ। ਬੁਆਏਫ੍ਰੈਂਡ ਤੇ ਦੋਸਤ ਵਿਸ਼ਵਦੀਪ ਨੇ ਪੁਲਿਸ ਨੂੰ ਕਿਹਾ ਕਿ ਉਸ ਨੂੰ ਕਤਲ ਬਾਰੇ ਕੁਝ ਨਹੀਂ ਪਤਾ। ਰੁਪਿੰਦਰ ਦੇ ਘਰ ਤੋਂ ਨਿਕਲਣ ਤੋਂ ਬਾਅਦ ਉਸਨੇ ਗੁਰਿੰਦਰ ਦੀ ਸ਼ਰਟ ਲੈ ਕੇ ਗੱਡੀ ਵਿੱਚ ਲਿਆ, ਉਸ ਨੂੰ ਰਸਤੇ ਵਿੱਚ ਸੁੱਟ ਦਿੱਤਾ। ਪੁੱਛੇ ਜਾਣ ਤੋਂ ਬਾਅਦ ਸਿਰਫ ਇਹ ਕਿਹਾ ਕਿ ਕੁੱਟਮਾਰ ਹੋਈ ਹੈ। ਇਸ ਤੋਂ ਬਾਅਦ ਚੰਡੀਗੜ੍ਹ ਬੁਆਏਫ੍ਰੈਂਡ ਰਾਤ ਨੂੰ ਸ਼ਰਾਬ ਪੀਤੀ ਅਤੇ ਫਿਰ ਸਵੇਰੇ ਦੁਬਾਰਾ ਸ਼ਰਾਬ ਪੀਤੀ। ਥਾਣਾ ਸਦਰ Faridkot ਇੰਚਾਰਜ ਰਕੇਸ਼ ਨੇ ਦੱਸਿਆ ਕਿ ਪਤਨੀ ਦੇ ਲੁੱਟ ਤੇ ਸ਼ੋਰ ਮਚਾਉਂਦਿਆਂ ਹੋਏ ਪਤੀ ਦੀ ਹੱਤਿਆ ਨਾਲ ਗੱਲ ਕੀਤੀ ਗਈ। ਇਸ ਵਿੱਚ ਘਰ ਦਾ ਸਮਾਨ ਵੀ ਖਰਾਬ ਕਰ ਦਿੱਤਾ ਗਿਆ। ਹਾਲਾਂਕਿ ਜਦੋਂ ਮੈਡਮ ਜਦੋਂ ਉਹ ਬੈੱਡਰੂਮ ਵਿੱਚ ਪਹੁੰਚੇ ਤਾਂ ਦੇਖਿਆ ਕੱਪੜੇ ਜ਼ਮੀਨ ਤੇ ਡਿੱਗੇ ਸਨ, ਪਰ ਉਹਨਾਂ ਦੀ ਤਰ ਨਹੀਂ ਖੁੱਲ੍ਹੀ ਸੀ। ਅਲਮਾਰੀ ਨੇ ਸਿਰਫ ਦਰਾਜ਼ ਖੁੱਲ੍ਹੇ ਸਨ। ਇਸ ਨਾਲ ਉਹਨਾਂ ਨੂੰ ਸ਼ੱਕ ਹੋ ਗਿਆ। ਇਸ ਦੀ ਜਾਂਚ ਸਾਰੀ ਸੂਈ ਰੁਪਿੰਦਰ ਕੌਰ ਵੱਲ ਮੁੜ ਗਈ। ਪਹਿਲਾਂ ਪਤਨੀ ਪਤਨੀ ਨੇ ਕਤਲ ਬਾਰੇ ਕੁਝ ਪਤਾ ਨਹੀਂ ਝੂਠੀ ਕਸਮ ਖਾਈ। ਰਕੇਸ਼ ਕੁਮਾਰ ਨੇ ਕਿਹਾ ਕਿ ਪੂਰੇ ਮਾਮਲੇ ਦੀ ਵਿਗਿਆਨਕ ਢੰਗ ਨਾਲ ਜਾਂਚ ਕੀਤੀ ਜਾਵੇਗੀ। ਪੁਲਿਸ ਨੇ ਪਤਨੀ ਰੁਪਿੰਦਰ ਕੌਰ ਦਾ ਮੋਬਾਈਲ ਜਾਂਚ ਲਈ ਫੋਰੈਂਸਿਕ ਲੈਬ ਭੇਜਿਆ। ਇਸ ਜਾਂਚ ਬਾਰੇ ਪਤਾ ਲੱਗਿਆ ਪਤਨੀ ਕ੍ਰਾਈਮ ਸੀਰੀਜ਼ ਦੇਖਦੀ ਸੀ। ਪੁਲਿਸ ਨੂੰ ਸ਼ੱਕ ਸੀ ਕਿ ਕਤਲ ਦੇ ਤਰੀਕੇ ਦੇਖ ਰਹੀ ਹੈ। ਇਸ ਤੋਂ ਪਹਿਲਾਂ ਹੀ ਸਹੁਰੇ ਜਾਣ ਦਾ ਦਾਅਵਾ ਕੀਤਾ ਤੇ ਜਾਣਬੁੱਝ ਕੇ ਕੈਨੇਡਾ ਵਿੱਚ ਧੀ ਦੇ ਕੋਲ ਭੇਜਿਆ ਤੇ ਪਿੱਛੋਂ ਕਤਲ ਕਰ ਦਿੱਤਾ। ਪਤਨੀ ਨੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਹੱਤਿਆ ਤੇ ਪਹਿਲਾਂ ਯੋਜਨਾ ਬਣਾਈ ਸੀ। ਇਸ ਦਾ ਪਤਾ ਇੰਸਟਾਗ੍ਰਾਮ ਰੀਲਜ਼ ਵਿੱਚ ਸ਼ੌਕੀਨ ਰੁਪਿੰਦਰ ਨੇ ਸਰੀਰ ਉੱਤੇ ਕਈ ਥਾਵਾਂ ਤੇ ਟੈਟੂ ਵੀ ਬਣਾਏ ਹੋਏ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਘਟੀਆ, ਸਭ ਤੋਂ ਜ਼ਿਆਦਾ ਜ਼ਿੰਦਗੀ ਦਾ ਜਿਹੜਾ ਹੈ ਕੰਮ ਕੀਤਾ ਹੈ ਇਸ ਲੜਕੀ ਨੇ, ਇਸ ਪਤਨੀ ਨੇ। ਜੇਕਰ ਤੁਹਾਡੀ ਨਹੀਂ ਨਿਭ ਰਹੀ, ਤੁਹਾਡੀ ਦੋ ਜੀਆਂ ਦੀ ਆਪਸੀ ਤਾਲਮੇਲ ਨਹੀਂ ਬਣ ਰਿਹਾ, ਤਾਂ ਆਪਣੇ ਆਪਣੇ ਰਸਤੇ ਜਾਣਾ ਜ਼ਿਆਦਾ ਵਧੀਆ ਰਹੇਗਾ। ਲੇਕਿਨ ਜਿਸ ਤਰੀਕੇ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਨੂੰ ਜਿਹੜਾ ਹੈ ਸਾਥ ਦਿੱਤਾ ਜਾਂਦਾ ਹੈ, ਤਾਂ ਇਹ ਘਟਨਾ ਜਿਹੜੀਆਂ ਨੇ ਕਿਤੇ ਨਾ ਕਿਤੇ ਮਾਪਿਆਂ ਦਾ ਦਿਲ ਝੰਜੋੜ ਦਿੰਦੀਆਂ ਨੇ। ਉਸ ਬੱਚੇ ਦਾ, ਉਸ ਪਤੀ ਦਾ ਕੀ ਕਸੂਰ ਸੀ? ਸਿਰਫ ਇਹ ਕਸੂਰ ਸੀ ਕਿ ਉਸਨੇ ਆਪਣੀ ਪਤਨੀ ਤੇ ਯਕੀਨ ਕੀਤਾ। ਯਾਨੀ ਕਿ ਕਾਫੀ ਡੂੰਘੇ ਤੌਰ ਤੇ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਸਿਰਫ ਆਪਣੇ ਐਸ਼ੋ ਆਰਾਮ ਵਾਸਤੇ, ਆਪਣੀਆਂ ਆਪਣੀ ਜ਼ਿੰਦਗੀ ਬਣਾਉਣ ਵਾਸਤੇ, ਤਾਂ ਉਸ ਤਰੀਕੇ ਦੇ ਨਾਲ ਚੱਲਦਿਆਂ ਪਤਨੀ ਜਿਹੜੀ ਹੈ ਉਹਦੇ ਸਾਰੇ ਰਾਜ਼ ਖੁੱਲ੍ਹਦੇ ਨਜ਼ਰ ਆ ਰਹੇ ਨੇ। ਧੰਨਵਾਦ।